ਲਿਵਿੰਗ ਇੰਡੀਆ ਟੀਮ ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ Nakodar ਦੀਆਂ ਦਿਖਾਈਆਂ ਜਾ ਰਹੀਆਂ। ਜੇਕਰ ਗੱਲ ਕਰੀਏ ਤਾਂ ਟ੍ਰੈਫਿਕ ਦੀ ਸਮੱਸਿਆ, Nakodar ਦੇ ਵਿੱਚ ਇੱਕ ਵੱਡੀ ਟ੍ਰੈਫਿਕ ਦੀ ਸਮੱਸਿਆ ਸੀਗੀ, ਜਿਸ ਨੂੰ ਲੈ ਕੇ ਲਗਾਤਾਰ ਈਓ ਸਾਹਿਬ ਵੱਲੋਂ ਚਾਹੇ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਜਿਹੜਾ ਹੈਗਾ ਚੇਤਾਵਨੀਆਂ ਵੀ ਦਿੱਤੀਆਂ ਗਈਆਂ, ਪਰ ਜਿਹੜੇ ਲੋਕ ਨੇ ਉਹ ਸਮਝਣ ਨੂੰ ਤਿਆਰ ਨਹੀਂ ਸੀ। ਅੱਜ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਡੀਐਸਪੀ ਸਾਹਿਬ ਵੀ ਨਾਲ ਸੀਗੇ, ਐਸਡੀਐਮ ਸਾਹਿਬ ਵੀ ਨਾਲ ਸੀਗੇ, ਈਓ ਸਾਹਿਬ ਤੁਸੀਂ ਵੀ ਨਾਲ ਸੀਗੇ। ਅੱਜ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਤੁਸੀਂ ਖੁਦ ਹੀ ਕਹਿ ਦਿੱਤਾ ਕਿ ਲੋਕਾਂ ਵੱਲੋਂ ਬਹੁਤ ਸ਼ਿਕਾਇਤਾਂ ਆਈਆਂ ਸੀਗੀਆਂ ਤੇ ਅਸੀਂ ਵੀ ਰੋਜ਼ ਦੇਖਦੇ ਸੀਗੇ, ਕਾਫੀ ਪ੍ਰੋਬਲਮ ਹੁੰਦੀ ਸੀ। ਆਮ ਪਬਲਿਕ ਸਾਨੂੰ ਵੀ ਆ ਕੇ ਕਹਿੰਦੀ ਸੀ ਕਿ ਇੱਥੇ ਲੰਘਣਾ ਮੁਸ਼ਕਲ ਹੋ ਰਿਹਾ ਆ। ਉਹਦੇ ਚੱਲਦੇ ਹੀ ਅਸੀਂ ਇਹ ਕਾਰਵਾਈ ਕੀਤੀ ਆ। ਡੀਐਸਪੀ ਸਾਹਿਬ, ਐਸਡੀਐਮ ਸਾਹਿਬ ਸਾਡੇ ਨਾਲ ਸੀਗੇ ਔਰ ਅੱਜ ਕਾਫੀ ਜ਼ਿਆਦਾ ਜਿਹੜੇ ਨਜਾਇਜ਼ ਕਬਜ਼ੇ ਆ, ਜਿਹੜੇ ਟੈਂਪਰੇਰੀ ਨਜਾਇਜ਼ ਕਬਜ਼ੇ ਆ, ਉਹ ਦੂਰ ਕੀਤੇ ਗਏ ਆ।
ਅੱਜ ਕਿੰਨੇ ਕੁ ਜਣਿਆਂ ਤੇ ਕਾਰਵਾਈ ਵੀ ਕੀਤੀ ਗਈ ਹੈ?
ਘੱਟ ਤੋਂ ਘੱਟ ਵੀ 25 ਤੋਂ 30 ਦੁਕਾਨਦਾਰਾਂ ਦਾ ਸਮਾਨ ਅਸੀਂ ਚੱਕਿਆ ਗਿਆ।
ਤੇ ਕੁਝ ਲੋਕ ਜਿਹੜੇ ਹੈਗੇ ਵਿਰੋਧ ਕਰਦੇ ਵੀ ਦਿਖਾਈ ਦਿੱਤੇ।
ਹਾਂ, ਕੁਝ ਲੋਕਾਂ ਨੇ, ਕਿਉਂਕਿ ਹੁਣ ਰੋਜ਼ ਬਾਹਰ ਸਮਾਨ ਰੱਖਣ ਦੀ ਆਦਤ ਕਈ ਵਾਰੀ ਹੁੰਦੀ ਆ।
ਸਰ, ਰੇਹੜੀ ਮਾਰਕੀਟ ਬਣੀ ਨੂੰ ਕਾਫੀ ਸਮਾਂ ਹੋ ਗਿਆ, ਪਰ ਰੇਹੜੀਆਂ ਜਿਹੜੀਆਂ ਹੈਗੀਆਂ ਅੱਜ ਵੀ ਸੜਕਾਂ ਤੇ ਲੱਗ ਰਹੀਆਂ ਹੈਗੀਆਂ। ਤੁਹਾਡੇ ਵੱਲੋਂ ਲਗਾਤਾਰ ਚੇਤਾਵਨੀਆਂ ਵੀ ਦਿੱਤੀਆਂ ਗਈਆਂ, ਪਰ ਲੋਕ ਫੇਰ ਵੀ ਸਮਝਣ ਨੂੰ ਤਿਆਰ ਨਹੀਂ। ਕੀ ਕਹਿਣਾ ਚਾਹੋਗੇ?
ਪੂਰੀ ਕੋਸ਼ਿਸ਼ ਹੈ ਕਿ ਰੇਹੜੀ ਮਾਰਕੀਟ ਤੇ ਅਜੇ ਬਹੁਤ ਘੱਟ ਰੇਹੜੀ ਵਾਲੇ ਉੱਥੇ ਗਏ ਆ ਤੇ ਜੇ ਸਾਰੇ ਰੇਹੜੀ ਵਾਲੇ ਉਹ ਰੇਹੜੀ ਮਾਰਕੀਟ ਵਿੱਚ ਸ਼ਿਫਟ ਹੋ ਜਾਣ ਤੇ ਸ਼ਹਿਰ 'ਚ ਟ੍ਰੈਫਿਕ ਦੀ ਸਮੱਸਿਆ ਨਾ ਹੋਵੇ।
ਮਾਰਕੀਟ ਦੇ ਵਿੱਚ ਕੁਝ ਦੁਕਾਨਾਂ ਵੀ ਪਈਆਂ ਨੇ ਜਿਹੜੀਆਂ ਕਿ ਅੱਜ ਸ਼ਟਰ ਵੀ ਉਹਨਾਂ ਤੱਕ ਹਜੇ ਤੱਕ ਨਹੀਂ ਲੱਗੇ ਹੈਗੇ, ਜਿਸ ਕਰਕੇ ਉੱਥੇ ਲੋਕਾਂ ਨੇ ਜਿਹੜਾ ਹੈਗਾ ਆਪਣੇ ਰੈਣ ਬਸੇਰੇ ਬਣਾ ਰੱਖੇ ਨੇ। ਉਹਨਾਂ ਨੂੰ ਕਿੱਦਾਂ ਦੇਖਦੇ?
ਇਸ ਤਰ੍ਹਾਂ ਅੱਜ ਉਹਨਾਂ ਨੂੰ ਵਾਰਨਿੰਗ ਵੀ ਦੇ ਦਿੱਤੀ, ਅਸੀਂ ਉਹ ਦੁਕਾਨਾਂ ਜਿਹੜੀਆਂ ਖਾਲੀ ਵੀ ਕਰਵਾ ਲਈਆਂ ਆ ਤੇ ਜਲਦੀ ਉੱਥੇ ਸ਼ਟਰ ਥੋੜੇ 10-15 ਦਿਨ ਦੇ ਵਿੱਚ ਵਿੱਚ ਸ਼ਟਰ ਲੱਗ ਜਾਣਗੇ ਤੇ ਉਹ ਦੁਕਾਨਾਂ ਅਸੀਂ ਬਕਾਇਦਾ ਪ੍ਰੋਪਰ ਤਰੀਕੇ ਨਾਲ ਸਰਕਾਰੀ ਹਦਾਇਤਾਂ ਅਨੁਸਾਰ ਕਿਰਾਏ ਤੇ ਦੇ ਦਾਂਗੇ।
ਇਹ ਕਾਰਵਾਈ ਲਗਾਤਾਰ ਚੱਲੇਗੀ ਜਾਂ ਅੱਜ ਹੀ ਦੇਖਣ ਨੂੰ ਮਿਲੀ ਹੈ?
ਬਿਲਕੁਲ ਜੀ, ਇਹ ਕਾਰਵਾਈ ਹੁਣ ਤੁਹਾਨੂੰ ਲਗਾਤਾਰ ਮਿਲੇਗੀ, ਬਿਲਕੁਲ।
ਤੇ ਹੁਣ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਕੀ ਚੇਤਾਵਨੀ ਦੇ ਰਹੇ ਆ ਜਾਂ ਮੈਸੇਜ ਦੇ ਰਹੇ ਆ?
ਅਸੀਂ ਦੇਖੋ ਜੀ, ਦੁਕਾਨਦਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਪਬਲਿਕ ਨੂੰ ਕੋਈ ਪ੍ਰੋਬਲਮ ਨਾ ਆਵੇ, ਉਹਦੇ ਲਈ ਸਾਡੇ ਨਾਲ ਸਹਿਯੋਗ ਕੀਤਾ ਜਾਵੇ ਤੇ ਆਪਣਾ ਜਿਹੜਾ ਸਮਾਨ ਆ ਉਹ ਬਾਹਰ ਨਾ ਰੱਖਿਆ ਜਾਵੇ।
ਕਿਉਂਕਿ ਵਾਰਨਿੰਗ ਤਾਂ ਤੁਸੀਂ ਕਈ ਵਾਰੀ ਦੇ ਚੁੱਕੇ ਆ, ਚੇਤਾਵਨੀ ਵੀ ਕਈ ਵਾਰ ਦੇ ਚੁੱਕੇ ਆ, ਅਪੀਲ ਵੀ ਕਰ ਚੁੱਕੇ, ਪਰ ਲੋਕ ਜਿਹੜੇ ਸਮਝਣ ਨੂੰ ਤਿਆਰ ਨਹੀਂ, ਕਿਸ ਤਰ੍ਹਾਂ ਦੇਖਦੇ ਆ?
ਫਿਰ ਉਹਦੇ ਨਾਲ ਤਾਂ ਇਹੀ ਆ ਵੀ ਜੇ ਨਹੀਂ ਸਾਡੇ ਨਾਲ ਕੋਆਪਰੇਟ ਕਰਨਗੇ ਤਾਂ ਅਸੀਂ ਫਿਰ ਜਿਹੜਾ ਨਜਾਇਜ਼ ਤਰੀਕੇ ਨਾਲ ਸਮਾਨ ਰੱਖਿਆ ਉਹ ਚੱਕਾਂਗੇ।
ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ?
ਬਿਲਕੁਲ ਜੀ, ਬਿਲਕੁਲ, ਉਹ ਵੀ ਹੋਏਗੀ।
ਸਰ, ਅੱਜ Nakodar ਦੇ ਵਿੱਚ ਜਿਹੜੀ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈਗੀ ਆ, ਜਿਹੜੇ ਨਜਾਇਜ਼ ਕਬਜ਼ੇ ਸੀਗੇ, ਕੀ ਕਹਿਣਾ ਚਾਹੋਗੇ?
ਇਹ ਜੀ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਵਾ ਇੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਸਮੱਸਿਆ ਸੀਗੀ। ਲੋਕਾਂ ਦਾ ਜਿਹੜਾ ਆਮ ਆਵਾਜਾਈ ਜਿਹੜੀ ਹੈ ਉਹ 'ਤੇ ਬਹੁਤ ਵਿਘਨ ਪੈ ਰਿਹਾ ਸੀਗਾ, ਲੋਕਾਂ ਦਾ ਲੰਘਣਾ ਵੀ ਮੁਸ਼ਕਿਲ ਸੀਗਾ ਔਰ ਉਸੇ ਤਹਿਤ ਹੀ ਜਿਹੜਾ ਐਸਡੀਐਮ ਸਾਹਿਬ, ਈਓ ਸਾਹਿਬ, ਅਸੀਂ ਇਹਨਾਂ ਨੂੰ ਨਾਲ ਲੈ ਕੇ ਸਾਰਿਆਂ ਨੂੰ ਤੇ ਅੱਜ ਜਿਹੜਾ ਇਲੀਗਲ ਇਨਕਰੋਚਮੈਂਟਸ ਹੈ ਉਹ ਰਿਮੂਵ ਕੀਤੀਆਂ ਗਈਆਂ ਤਾਂ ਜੋ ਕਿ ਲੋਕੀ ਜਿਹੜੇ ਆਮ ਜਿਹੜੀ ਆਵਾਜਾਈ ਉਹਨਾਂ ਦੀ ਬਹਾਲ ਕੀਤੀ ਜਾ ਸਕੇ। ਇੱਥੇ ਸਾਡੇ ਬਹੁਤ ਹੀ ਜਿਹੜਾ Nakodar ਇੱਕ ਧਾਰਮਿਕ ਸ਼ਹਿਰ ਹੈ, ਵੀਰਵਾਰ ਨੂੰ ਸਾਈਂ ਜੀ ਦੇ ਡੇਰੇ, ਹੋਰ ਜਿਹੜੀ ਪਬਲਿਕ ਆਂਦੀ ਹੈ, ਉਹਨਾਂ ਨੂੰ ਬਹੁਤ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਈਵਨ ਕਿ ਹਸਪੀਟਲ ਪੈਂਦਾ ਹੈ ਅੰਦਰ, ਜਿਹੜਾ ਆਪਣਾ ਸਿਵਲ ਹਸਪੀਟਲ ਅੰਦਰ ਹੈ, ਕਈ ਵਾਰੀ ਮਰੀਜ਼ਾਂ ਨੂੰ ਉੱਥੇ ਤੱਕ ਪਹੁੰਚਣ ਲੱਗਿਆ ਬਹੁਤ ਜ਼ਿਆਦਾ ਜਿਹੜੀ ਪ੍ਰੋਬਲਮ ਆਉਂਦੀ ਸੀ। ਉਹਦੇ ਤਹਿਤ ਹੀ
ਸਰ, ਕਾਰਪੋਰੇਸ਼ਨ ਵੱਲੋਂ ਜਿਹੜਾ ਲੀਗਲ ਐਕਸ਼ਨ ਕੀਤਾ ਗਿਆ ਤੁਹਾਡੇ ਸਹਿਯੋਗ ਦੇ ਨਾਲ, ਸ਼ਹਿਰ ਦੇ ਵਿੱਚ ਕੁਝ ਵਿਰੋਧ ਵੀ ਉੱਠਿਆ।
ਹਾਂ, ਦੇਖੋ ਜੀ, ਜੇ ਹੁਣ ਬੰਦਾ ਵਿਰੋਧ ਤਾਂ ਦੇਖੋ, ਜਿਹਨਾਂ ਨੇ ਹੁਣ ਅਗਲੇ ਬਿਨਾਂ ਵਜ੍ਹਾ 10-10 12-12 ਫੁੱਟ ਜਗ੍ਹਾ ਜਿਹੜੀ ਮੱਲੀ ਹੈ, ਉਹ ਉਹਨਾਂ ਨੂੰ ਇਹਨਾਂ ਨੇ ਬੜੀ ਦੇਰ ਦੇ ਨੋਟਿਸ ਦਿੱਤੇ, ਕਈ ਵਾਰ ਉਹਨਾਂ ਨੂੰ ਬਾਰ-ਬਾਰ ਰਿਪੀਟਡ ਰਿਮਾਈਂਡਰ ਕੀਤੇ ਆ, ਬਟ ਉਹਨਾਂ ਨੇ ਉੱਥੋਂ ਰਿਮੂਵ ਨਹੀਂ ਕੀਤਾ। ਸੋ ਅੱਜ ਅਸੀਂ ਉਸੇ ਲੜੀ ਦੇ ਤਹਿਤ ਜਿਹੜਾ ਇਹ ਜਿਹੜਾ ਇਲੀਗਲ ਇਨਕਰੋਚਮੈਂਟ ਰਿਮੂਵ ਕੀਤੇ ਆ। ਤੇ ਅਗਾਂਹ ਵੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣੇ ਜਿਹੜਾ ਵਾ ਆਪਣੀਆਂ ਦੁਕਾਨਾਂ ਦੀ ਹੱਦ ਦੇ ਅੰਦਰ ਰਹਿਣ, ਤਾਂ ਜੋ ਕਿ ਆਮ ਆਵਾਜਾਈ ਜਿਹੜੀ ਹੈ ਉਹ ਸੁਚਾਰੂ ਢੰਗ ਨਾਲ ਚੱਲਦੀ ਰਹੇ। ਔਰ ਜਿਹੜੇ ਜਿਹੜੇ ਹਾਂ ਜੀ, ਬਿਲਕੁਲ ਜੀ, ਬਿਲਕੁਲ।
ਸਰ, ਇਹ ਲਗਾਤਾਰ ਚੱਲੂਗਾ ਇਸੇ ਤਰ੍ਹਾਂ ਹੀ ਜਿਹੜਾ ਚੱਲੇਗਾ?
ਇਹ ਅੱਜ ਅਸੀਂ ਕੁਛ ਏਰੀਆ ਕੀਤਾ ਵਾ, ਜਿਹੜੇ ਬਾਕੀ ਏਰੀਆ ਰਹਿੰਦੇ ਆ ਉਹ ਅਸੀਂ ਨੈਕਸਟ ਫੇਜ਼ 'ਚ, ਨੈਕਸਟ ਵੀਕ 'ਚ ਕਰਾਂਗੇ। ਇਹ ਸਿਰਫ ਇੱਕ ਅਸੀਂ ਮੈਸੇਜ ਦਿੱਤਾ, ਇੱਕ ਜਸਟ ਇੱਕ ਮਤਲਬ ਮੈਸੇਜ ਹੈ ਵੀ ਆਪਣਾ ਜਿਹੜਾ ਇਲੀਗਲ ਇਨਕਰੋਚਮੈਂਟ ਜਿਹੜੀ ਹੈ ਉਹ ਪਲੀਜ਼ ਨਾ ਕਰੋ, ਉਹ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਸਰ, ਰੇਹੜੀ ਮਾਰਕੀਟ ਬਣਨ ਦੇ ਬਾਵਜੂਦ ਵੀ ਜਿਹੜੀਆਂ ਰੇਹੜੀਆਂ ਹੈਗੀਆਂ ਸੜਕਾਂ ਤੇ ਲੱਗੀਆਂ, ਕੀ ਕਹਿਣਾ ਚਾਹੋਗੇ?
ਹਾਂ, ਉਹ ਸਾਰਿਆਂ ਨੂੰ ਜੀ, ਰੇਹੜੀ ਵਾਲਿਆਂ ਨੂੰ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ, ਖਾਸ ਕਰ ਜਿਹੜੇ ਦੁਕਾਨਦਾਰ ਆ ਜਿਨ੍ਹਾਂ ਨੇ ਆਪ ਕੁਝ ਪੈਸੇ ਲੈ ਕੇ ਜਾਂ ਦੂਜਾ ਲੈ ਕੇ ਲਵਾਈਆਂ ਵਾ, ਉਹਨਾਂ ਰੇਹੜੀਆਂ ਨੂੰ ਬਿਲਕੁਲ ਨਾ ਲਵਾਉਣ। ਉਹ ਇਹ ਇੱਕ ਇਹਨੂੰ ਇੱਕ ਸਾਡਾ ਇੱਕ ਰਿਕੁਐਸਟ, ਹੰਬਲ ਬੇਨਤੀ ਪਲੱਸ ਇੱਕ ਵਾਰਨਿੰਗ ਸਮਝ ਲੈਣ, ਉਹ ਉਹਨੂੰ ਉੱਥੋਂ ਰਿਮੂਵ ਕਰਨ। ਜੇਕਰ ਨਹੀਂ ਰਿਮੂਵ ਕਰਨਗੇ ਤੇ ਉਹਨਾਂ ਦੇ ਅਗੇਂਸਟ ਲੀਗਲ ਐਕਸ਼ਨ ਲੈਣ ਤੋਂ ਬਾਅਦ ਉਹ ਲੀਗਲ ਐਕਸ਼ਨ ਵੀ ਲਿਆ ਜਾਏਗਾ ਔਰ ਰੇਹੜੀਆਂ ਵੀ ਉੱਥੋਂ ਰਿਮੂਵ ਕੀਤੀਆਂ ਜਾਣਗੀਆਂ। ਇਹ ਸੀਗਾ। ਨੈਕਸਟ ਫੇਜ਼ ਅਸੀਂ ਅਗਲੇ ਹਫਤੇ ਦੇ ਵਿੱਚ ਜਿਹੜਾ ਵਾ ਉਹ ਸਬਜ਼ੀ ਮੰਡੀ ਏਰੀਆ, ਜਿਹੜਾ ਵੀ ਏਰੀਆ ਜਿੱਥੇ ਸਾਨੂੰ ਇਹ ਕੰਪਲੇਂਟਸ ਹੋਏਗੀ, ਸਾਨੂੰ ਦੇਖਣ ਨੂੰ ਮਿਲੇਗਾ ਕਿ ਇੱਥੇ ਟ੍ਰੈਫਿਕ ਕੰਜੈਸ਼ਨ ਹੈ, ਉਹ ਸਾਰਿਆਂ ਨੂੰ ਵਾਰੀ-ਵਾਰੀ ਅਸੀਂ ਜਿਹੜਾ ਇਹ ਕਰਾਂਗੇ। ਪਰ ਮੇਰੇ ਤੁਹਾਡੇ ਮਾਧਿਅਮ ਰਾਹੀਂ ਮੇਰੇ ਸਾਰੇ ਜਿਹੜੇ ਆਪਣੇ ਦੁਕਾਨਦਾਰ ਭਰਾ ਸਾਡੇ, ਮੈਨੂੰ ਰਿਕੁਐਸਟ ਹੈ, ਉਹਨਾਂ ਨੂੰ ਬਹੁਤ ਬੇਨਤੀ ਕਰਦਾ ਮੈਂ ਕਿ ਪਲੀਜ਼ ਆਪਣਾ ਜਿਹੜਾ ਇਲੀਗਲ ਇਨਕਰੋਚਮੈਂਟ ਨਾ ਕਰਨ, ਕਿਉਂਕਿ ਗਾਹਕ ਨੇ ਜਿਹਨੇ ਆਣਾ ਉਹਨੇ ਆ ਹੀ ਜਾਣਾ। ਹੁਣ ਦੇਖੋ, 10-10 ਫੁੱਟ ਅੱਗੇ ਥੜੇ ਵਧਾਏ ਆ, ਉਸ ਤੋਂ ਬਾਅਦ 5-7 ਫੁੱਟ ਜਗ੍ਹਾ ਜਿਹੜੀ ਹੈਗੀ ਹੈ, ਉਹ ਜਿਹੜਾ ਉਹਨਾਂ ਦਾ ਕੋਈ ਕਸਟਮਰ ਆਂਦਾ, ਉਹ ਆਪਣੀ ਗੱਡੀ ਕਾਰ ਪਾਰਕ ਕਰ ਦਿੰਦਾ, ਮੋਟਰਸਾਈਕਲ ਪਾਰਕ ਕਰ ਦਿੰਦਾ। ਸੋ ਆਮ ਜਿਹੜੇ ਬੰਦੇ ਨੇ ਲੰਘਣਾ, ਉਹ ਕਿੱਧਰੋਂ ਲੰਘੇਗਾ? ਸੋ ਉਹਦਾ ਵੀ ਧਿਆਨ ਦੇ ਵਿੱਚ ਰੱਖਣ ਔਰ ਇਲੀਗਲ ਇਨਕਰੋਚਮੈਂਟ ਜਿਹੜਾ ਉਹ ਤੋਂ ਗੁਰੇਜ਼ ਕਰਨ, ਉਹ ਨਾ ਕਰਨ।
ਸਰ, ਆਪ ਦੇਖਣ ਜੋ
ਨਹੀਂ, ਅਸੀਂ ਉਹ ਚੀਜ਼ ਹੀ ਅਸੀਂ ਹੁਣ ਜਿਹੜਾ ਵਾ ਅੱਜ ਅਸੀਂ ਬਿਲਕੁਲ ਇੱਕ ਕਲੀਅਰ ਮੈਸੇਜ ਦਿੱਤਾ ਵੀ ਇਹ ਕਿਸੇ ਵੀ ਤਰੀਕੇ ਨਾਲ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅੱਗੇ ਅਸੀਂ ਜਿਹੜਾ ਰਿਕੁਐਸਟ ਕੀਤੀ ਹੈ, ਅਗਾਂਹ ਜਿਹੜਾ ਲੀਗਲ ਐਕਸ਼ਨ ਹੈ, ਇਹਦੇ ਚ ਆਈਪੀਸੀ ਦਾ ਸੈਕਸ਼ਨ 283 ਸੀਗਾ, ਹੁਣ ਬੀਐਨਐਸ ਨਵੇਂ ਲਾਅ ਦਾ ਜਿਹੜਾ ਰੈਲੇਵੈਂਟ ਸੈਕਸ਼ਨ ਹੈ, ਉਹਦੇ ਤਹਿਤ ਜਿਹੜਾ ਕੇਸ ਰਜਿਸਟਰ ਕਰਨ ਦਾ ਪ੍ਰੋਵੀਜ਼ਨ ਵੀ ਹੈਗਾ ਵਾ। ਪਰ ਅਸੀਂ ਨਹੀਂ ਚਾਹੁੰਦੇ ਵੀ ਜਿਹੜੇ ਦੁਕਾਨਦਾਰ ਭਰਾ ਵਾ ਉਹ ਸਾਡੇ ਕਿਸੇ ਪਰੇਸ਼ਾਨੀ 'ਚ ਪੈਣ, ਤੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਕਿਰਪਾ ਕਰਕੇ ਜਿਹੜਾ ਇਲੀਗਲ ਇਨਕਰੋਚਮੈਂਟ ਨਾ ਕਰਨ। ਜੇ ਉਹ ਨਹੀਂ ਬਾਜ਼ ਆਉਣਗੇ ਤੇ ਫਿਰ ਸਾਨੂੰ ਮਜਬੂਰਨ ਜਿਹੜਾ ਵਾ ਇਹ ਰਸਤਾ ਜਿਹੜਾ ਅਖਤਿਆਰ ਕਰਨਾ ਪਏਗਾ।
ਈਓ ਸਾਹਿਬ।
Nakodar ਦੇ ਵਿੱਚ ਇੱਕ ਅੱਜ ਵੱਡੀ ਕਾਰਵਾਈ ਕੀਤੀ ਗਈ ਤੇ ਦੁਕਾਨਦਾਰਾਂ ਦੇ ਉੱਤੇ ਕਿਸੇ ਵੇਲੇ ਵੀ ਹੋ ਸਕਦੀ ਹੈ ਕਾਰਵਾਈ, ਕਿਉਂਕਿ ਈਓ ਸਾਹਿਬ ਨੇ ਇਹ ਸਖਤ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਦੁਕਾਨਦਾਰ ਜਾਂ ਰੇਹੜੀ ਵਾਲੇ ਆਪਣੀਆਂ ਰੇਹੜੀਆਂ ਜਿਹੜੀਆਂ ਹੈਗੀਆਂ ਰੇਹੜੀ ਮਾਰਕੀਟ ਦੇ ਵਿੱਚ ਨਹੀਂ ਲਗਾਉਣਗੇ, ਦੁਕਾਨਦਾਰ ਜਿਹੜੇ ਨੇ ਆਪਣੀਆਂ ਦੁਕਾਨਾਂ ਦੇ ਅੰਦਰ ਸਮਾਨ ਨਹੀਂ ਰੱਖਣਗੇ, ਉਹਨਾਂ ਤੇ ਕਾਰਵਾਈ ਇਸੇ ਤਰ੍ਹਾਂ ਹੀ ਚੱਲਦੀ ਰਹੇਗੀ। ਕੈਮਰਾ ਪਰਸਨ ਨਾਲ Puneet Arora, Living India News, Nakodar.